ਇਹ ਵੀ ਮੰਨੀ ਜਾਂਦੇ ਹੋ, ਉਹ ਵੀ ਮੰਨੀ ਜਾਂਦੇ ਹੋ। ਨਮਸਕਾਰ ਤੇਸੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ।
ਸਵਾਰੀ।
ਚੇਤਨ ਨੂੰ ਨਮਸਕਾਰ ਕੀਤਾ, ਜੜ ਨੂੰ ਕਿਤੇ ਨਹੀਂ ਕੀਤਾ ਹੋਇਆ। ਤਾਂ ਜੜ ਹੈ। ਕਹਾਣੀਆਂ ਬਣਾ ਲੀਆਂ ਤੁਸੀਂ ਝੂਠ ਬੋਲ ਕੇ। ਉਹ ਚਲੋ ਮਜਬੂਰੀ ਸੀ, ਕੋਈ ਗੱਲ ਕਹਿਤੀ ਉਹ, ਤੁਸੀਂ ਉਸੇ ਨੂੰ ਗੱਠ ਦੇ ਲਈ, ਐਸੀ ਗੱਠ ਦਿੱਤੀ ਇੱਕ ਮਜ਼ਾਕ ਗੱਲ ਕਹੀ ਹੋਈ ਨੂੰ ਉਹੀ ਜੜ ਬਣਾ ਕੇ ਰੱਖਤਾ ਸਭ ਕੁਝ, ਮੂਰਤੀ ਪੂਜਾ ਬਣਾ ਕੇ ਰੱਖਤੀ। ਕੋਈ ਏਸੀ ਲਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਪੱਲੇ ਕੀ ਹੈ? ਪੱਲੇ ਕੁਛ ਵੀ ਨਹੀਂ ਮਿਲਿਆ। ਕੀ ਕਿਸੇ ਨੂੰ ਕੁਛ ਵੀ ਨਹੀਂ ਮਿਲੂ। ਕੀ ਇਹਨਾਂ ਗੱਲਾਂ ਚੋਂ ਕੋਈ ਮਿਲਦਾ ਹੁੰਦਾ? ਇਹਨਾਂ ਗੱਲਾਂ ਚੋਂ ਨਹੀਂ ਕੁਛ ਮਿਲਦਾ ਹੁੰਦਾ। ਮਿਲਦਾ Gurbani ਵਿਚਾਰੇ ਤੇ।
ਜਿਨ ਸੇਵਿਆ ਜਿਨ
ਸਗਲ ਪ੍ਰਜਾ ਜਨ ਆਪ ਸਵਾਰੀ, ਸਿਮਰ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਦ ਕੀਓ, ਘਟ ਘਟ ਕੇ ਅੰਤਰ ਕੀ ਜਾਣਤ। ਆਦਿ ਬਾਣੀ ਹੈ, ਆਦਿ ਬਾਣੀ ਮਿਲ ਗਈ ਨਾ। ਭਲੇ ਬੁਰੇ ਕੀ ਪੀਰ ਪਛਾਣਤ, ਚਿੰਟੀ ਤੇ ਕੁੰਚਰ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ। ਆਦ ਲਿਆ, ਸਾਰੀ ਬਾਣੀ ਆਦ ਨਾਲ ਮਿਲਦੀ ਹੈ। ਤੁਸੀਂ ਦੱਸੋ ਕਿੱਥੇ ਗਲਤੀ ਹੈ? ਆਦਿ ਬਾਣੀ ਦੀ ਵਿਆਖਿਆ ਸਾਰੀ ਇਹ। ਸਵਾਲ ਤਾਂ ਹੈ ਵਿਆਖਿਆ ਕੀ ਹੈ? ਵਿਆਖਿਆ ਤਾਂ ਅਸੀਂ ਆਪਣੇ ਲਫ਼ਜ਼ਾਂ 'ਚ ਕਰਾਂਗੇ। ਹੁਣ ਵੀ ਜੇ ਬਾਣੀ ਦੀ ਵਿਆਖਿਆ ਕਰਾਂਗੇ, ਲਫ਼ਜ਼ ਤਾਂ ਆਪਣੇ ਦੇਵਾਂਗੇ। ਇਹ ਲਫ਼ਜ਼ ਉਹੀ ਨੇ। ਵਿਆਖਿਆ ਤੋਂ ਉਲਟ ਗੱਲ ਹੈ, ਭਾਵਨਾ ਤੋਂ ਉਲਟ ਗੱਲ ਹੈ, ਫਿਰ ਸਾਬਤ ਕਰੋ। ਅਸੀਂ ਵਿਆਖਿਆ ਕਰਦੇ ਹਾਂ, ਸ਼ਬਦ ਤਾਂ ਸਾਡੇ ਹੁੰਦੇ ਨੇ। ਕੋਈ ਕਹਿੰਦਾ ਨਹੀਂ ਜੀ ਤੁਹਾਡੇ ਸ਼ਬਦ ਨਹੀਂ ਅਸੀਂ ਮੰਨਣੇ, ਇਹ ਤਾਂ Gurbani ਗੱਲ ਕਰੋ, ਫਿਰ ਤਾਂ ਉਹਦੀ ਵਿਆਖਿਆ ਹੀ ਨਹੀਂ ਹੋਣੀ, ਫਿਰ Gurbani ਦੀ ਵਿਆਖਿਆ ਹੀ ਨਹੀਂ ਹੋਣੀ, ਫਿਰ ਤਾਂ ਕਿਸੇ ਨੂੰ ਸਮਝ ਹੀ ਨਹੀਂ ਆਉਣੀ। ਉਹਦੀ ਭਾਵਨਾ ਤਾਂ ਨਹੀਂ ਵਿਗੜ ਗਈ। ਜੋ Gurbani ਕਹਿੰਦੀ ਹੈ ਉਹੀ ਗੱਲ ਸਮਝਾ ਰਹੇ ਹਾਂ, ਹੋਰ ਕੁਝ ਕਹਿ ਰਹੇ ਹਾਂ। ਇੱਥੇ ਆ ਕੇ ਸੂਈ ਟਿਕਣੀ ਹੈ। ਕਿਹਨੇ ਲਿਖੀ ਹੈ ਕਿਹਨੇ ਨਹੀਂ ਲਿਖੀ, ਇਹਦਾ ਕੋਈ ਮਤਲਬ ਨਹੀਂ। ਭੱਟਾਂ ਨੇ ਲਿਖਤੀ ਬਾਣੀ, ਉਹ ਵੀ ਵਿੱਚ ਆ ਗਈ। ਭਾਵਨਾ ਇੱਕ ਹੈ, ਮੀਟਰ ਭਾਵਨਾ ਦਾ, ਬੇਵਕੂਫੀ ਦਾ ਮੀਟਰ ਨਹੀਂ ਹੈ ਇੱਥੇ। ਗਿਆਨ ਮਾਰਗ ਹੁੰਦਾ ਹੈ, ਗਿਆਨ ਮਾਰਗ ਹੈ, ਬੇਵਕੂਫਾਂ ਦਾ ਮਾਰਗ ਨਹੀਂ। ਇਹ ਤਾਂ ਬੇਵਕੂਫ ਨੇ ਸਾਰੇ, ਲਕੀਰ ਦੇ ਫਕੀਰ। ਕੱਚੀ ਬਾਣੀ ਜੀ ਪੱਕੀ, ਕੱਚੀ ਪੱਕੀ ਬਾਣੀ ਕਿਸੇ ਨੂੰ ਪਤਾ ਕੀ ਹੈ? ਕੋਈ ਇੱਕ ਆਦਮੀ ਦੱਸੇ ਕੱਚੀ ਪੱਕੀ ਬਾਣੀ ਕੀ ਹੁੰਦੀ ਹੈ, ਪਤਾ ਕਾਸੇ ਦਾ ਵੀ ਨਹੀਂ।
ਸਤਿਗੁਰ ਦੀ ਬਾਣੀ ਕੀ ਹੁੰਦੀ ਹੈ? ਭੱਟ ਵੀ ਸਤਿਗੁਰ ਨੇ ਫਿਰ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ Guru ਕੇਰੀ ਬਾਣੀ ਅਸਰ ਬਾਣੀ। ਫਿਰ ਭੱਟਾਂ ਦੀ ਬਾਣੀ ਵਿੱਚੇ ਹੈ, ਸੱਤੇ ਬ੍ਰਹਮਣ ਦੀ ਵਿੱਚੇ ਹੀ ਹੈ,
ਰਵਿਦਾਸ ਦੇ ਵਿੱਚ ਹੀ ਹੈ।
ਰਵਿਦਾਸ ਦੀ ਵਿੱਚੇ ਹੀ ਹੈ,
ਸਤਿਗੁਰ
ਸੁੰਦਰ ਦੀ ਵਿੱਚੇ ਹੀ ਹੈ, ਇਹ ਸਾਰੀ ਇੱਕੋ ਹੀ ਹੈ,
Guru ਕੇਰੀ ਹੈ।
ਇੱਕੋ ਹੀ ਹੈ। ਬਾਣੀ ਉਹ ਮਹਾਂਪੁਰਖ ਦੀ ਹੈ, ਕਿਸੇ ਆਦਮੀ ਦੀ ਹੈ ਉਹ ਨਹੀਂ ਬਾਣੀ। ਗੱਲੇ ਮੁਕਾਤੀ ਹੈ ਬਾਣੀ ਮਹਾਂਪੁਰਖ ਕੀ ਨਹੀਂ ਕਰ ਬਸ। ਜਿਹੜਾ ਇਹਦੀ ਵਿਆਖਿਆ ਕਰੂ ਉਹ ਵੀ ਮਹਾਂਪੁਰਖ ਦੀ ਹੋਏ। ਜੇ ਭਾਵਨਾ ਹੈ ਉਹ ਮਹਾਂਪੁਰਖ ਦੀ ਹੈ, ਸਾਡੀ ਨਹੀਂ। ਆਦਮੀ ਅਸੀਂ ਮਜਬੂਰ ਆ ਹੋਈ ਗੱਲ ਕਹਿਣ ਨੂੰ। ਉਹ ਸਾਡੀ ਤਾਂ ਹੈ ਜੇ ਅਸੀਂ ਆਪਣੀ ਮਰਜ਼ੀ ਨਾਲ ਕੁਛ ਕਹੀਏ, ਮਰਜ਼ੀ ਨਹੀਂ ਇੱਥੇ ਚੱਲ ਸਕਦੀ। ਜਦ ਤੁਸੀਂ ਕਿਸੇ ਚੀਜ਼ ਦੀ ਵਿਆਖਿਆ ਕਰਨੀ ਹੈ, ਤੁਹਾਡੀ ਮਰਜ਼ੀ ਬਿਲਕੁਲ ਨਹੀਂ ਚੱਲ ਸਕਦੀ ਉੱਥੇ। ਜੇ ਤੁਸੀਂ ਵਿਆਖਿਆ ਸਹੀ ਕਰਨੀ ਹੈ, ਸਾਡੀ ਮਰਜ਼ੀ ਕਿਵੇਂ ਚੱਲ ਜੂਗੀ? ਕੋਈ ਪੁੱਛਿਆ ਕਿ ਤੁਹਾਨੂੰ ਦੁਆਰ ਦੋ ਕਿੰਨੇ ਹੁੰਦੇ ਨੇ, ਕੀ ਕਹਿ ਦੋਗੇ ਤੁਸੀਂ? ਚਾਰ ਹੁੰਦੇ ਨੇ। ਤੁਹਾਡੀ ਮਰਜ਼ੀ ਹੋਈ, ਤੁਹਾਡੀ ਕਾਹਦੀ ਮਰਜ਼ੀ ਹੋਈ ਹੈ? ਹੁੰਦੇ ਹੀ ਨੇ ਚਾਰ। ਸੱਚ ਬੋਲਣ 'ਚ ਕਿਸੇ ਦੀ ਮਰਜ਼ੀ ਨਹੀਂ ਹੁੰਦੀ। ਬੋਲੇ ਚਾਹੇ ਕੋਈ ਮਰਜ਼ੀ ਉਹਦੇ ਉੱਥੇ ਕਾਹਦੀ ਹੈ? ਇੱਕ ਚੀਜ਼ ਹੈ, ਚਿੱਠੀ ਲਿਖੀ ਹੋਈ ਹੈ, ਪੜ੍ਹ ਕੇ ਸੁਣਾ ਰਿਹਾ, ਉਹ ਪੜ੍ਹਨ ਵਾਲੇ ਦੀ ਉਹਦੀ ਕਾਹਦੀ ਮਰਜ਼ੀ ਹੈ? ਜੋ ਲਿਖਿਆ ਹੈ ਦੱਸ ਰਿਹਾ, ਉਹਦੀ ਵਿਆਖਿਆ ਕਰ ਰਿਹਾ ਹੈ। ਹਾਂ, ਵਿਆਖਿਆ ਗਲਤ ਹੈ ਫਿਰ ਮਰਜ਼ੀ ਹੈ ਵਿੱਚ। ਭਾਵਨਾ ਤੋਂ ਖਿਲਾਫ ਵਿਆਖਿਆ ਫਿਰ ਗੱਲ ਕੁਝ ਹੋਰ ਹੈ, ਉਹ ਉਹ ਵਿਚਾਰਨ ਵਾਲੀ ਗੱਲ ਹੈ। ਜੇ ਸਹੀ ਵਿਆਖਿਆ ਹੈ ਫਿਰ ਸ਼ਬਦਾਂ ਦਾ ਕੀ ਫਰਕ ਹੈ ਇਹਦੇ 'ਚ?
ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ।
ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਮੇਰੇ ਹਰ ਦੀ ਸੇਵਾ ਜਿਹਨੇ ਕੀਤੀ ਹੈ, ਜਿਹਨੇ ਮੇਰਾ ਹਰ ਜੀ ਸੇਵਿਆ, ਤੇ ਹਰ ਹਰ ਰੂਪ ਸਮਾਸੀ, ਉਹ ਹਰ ਦੇ ਵਿੱਚ ਹੀ ਸਮਾ ਜਾਂਦੇ ਨੇ। ਹਰ ਦਾ ਰੂਪ ਹੀ ਹੋ ਜਾਂਦਾ, ਉਹ ਹਰ ਦੇ ਵਿੱਚ ਹੀ ਸਮਾ ਜਾਂਦੇ ਨੇ।
ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ Nanak ਤਿਨ ਬਲ ਜਾਸੀ।
ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਿਨ੍ਹਾਂ ਨੇ ਹਰ ਦੇ ਵਿੱਚ ਧਿਆਨ ਰੱਖਿਆ ਹੈ ਜੀਵਨ ਦੇ ਵਿੱਚ, ਮਨੁੱਖਾ ਜਨਮ ਦੇ ਵਿੱਚ ਸਭ ਕੁਝ ਛੱਡ ਕੇ ਹਰ ਚ ਧਿਆਨ ਰੱਖਿਆ, ਸੇ ਧੰਨ ਨੇ ਜਿਨ ਹਰ ਧਿਆਇਆ ਜੀ। ਜਨ Nanak ਤਿਨ
ਬਲ ਜਾਸੀ।
ਬਲ ਜਾਸੀ।
ਉਹ ਤਾਂ ਬਲੇ Nanak ਕਹਿੰਦਾ ਮੈਂ ਤਾਂ ਕੁਰਬਾਨ ਹਾਂ ਉਹਨਾਂ ਤੋਂ।
ਐ ਸੰਸਾਰ ਵਿੱਚ ਆ ਕੇ ਅਗਨ ਸਾਗਰ ਦੇ ਵਿੱਚ ਹਰ ਚ ਧਿਆਨ ਰੱਖ ਲੈਣਾ, ਬਸ ਇਹ ਤੋਂ ਵੱਡੀ ਗੱਲ ਕੋਈ ਨਹੀਂ ਹੈ। ਇਹ ਭਗਤੇ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ। ਇਹ ਭਗਤਾਂ ਦੇ ਹਿੱਸੇ ਚਾਹੀਏ, ਉਹ ਫਿਰ ਉੱਥੇ ਆ ਕੇ ਸਾਰੇ ਬਰਾਬਰ ਹੋ ਜਾਂਦੇ ਨੇ। Nanak ਉਹਨਾਂ ਦੇ ਕੁਰਬਾਨ ਜਾਂਦਾ ਹੈ। Nanak ਤਿੰਨ ਵੱਲ ਜਾਸੀ।
ਜਾਸੀ। ਤੇਰੀ ਭਗਤੀ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ।
ਤੇਰੀ ਭਗਤੀ ਤੇਰੀ ਭਗਤੀ ਭੰਡਾਰ ਜੀ ਭਰੇ ਬੇਅੰਤ ਬੇਅੰਤ। ਇੱਥੇ ਭਗਤ ਨਹੀਂ ਪੜਨਾ, ਭਗਤੀ ਸਿਆਰੀ ਲੱਗੀ ਹੋਈ ਹੈ, ਦੂਏ ਪਾਸੇ ਸਿਆਰੀ ਅੱਗੇ ਨਹੀਂ ਹੈ।
ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ।
ਜਿੱਥੇ ਤੇਰੇ ਭਗਤ ਤੇਰੇ ਭਗਤਾਂ ਤੇ ਸਿਆਰੀ ਨਹੀਂ ਹੈ, ਉੱਥੇ ਬਹੁਤ ਵਚਨ ਹੈ ਭਗਤ, ਔਰ ਤੇਰੇ ਲੱਗਿਆ ਹੋਇਆ, ਇੱਥੇ ਤੇਰੀ ਲੱਗਿਆ ਹੋਇਆ। ਤੇਰੀ ਭਗਤੀ ਤੇਰੀ ਭਗਤੀ ਭੰਡਾਰ ਜੀ, ਤੇਰੀ ਭਗਤੀ ਦੇ ਭੰਡਾਰ ਭਰੇ ਬੇਅੰਤ ਬੇਅੰਤ, ਬੇਅੰਤ ਭੰਡਾਰ ਨੇ ਤੇਰੀ ਭਗਤੀ ਦੇ ਭਰੇ। ਇਹ ਨਹੀਂ ਮੁੱਕਦੇ, ਜਿੰਨਾ ਮਰਜ਼ੀ ਵਿਖਿਆਨ ਕਰ ਲਓ, ਬੇਅੰਤ ਗ੍ਰੰਥ ਲਿਖੇ ਪਏ ਨੇ, ਜਿੰਨੀ ਮਰਜ਼ੀ ਵਿਆਖਿਆ ਕਰ ਲਓ, ਬਹੁਤ ਹਿਰਦੇ ਭਰੇ ਪਏ ਨੇ ਭਗਤੀ ਦੇ ਭੰਡਾਰ ਨਾਲ।
ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ।
ਤੇਰੇ ਭਗਤ ਨੇ ਜਿਹੜੇ ਤੇਰੀ ਉਹ ਸਿਫਤ ਕਰਦੇ ਨੇ, ਕਿਸੇ ਬੰਦੇ ਦੀ ਸਿਫਤ ਨਹੀਂ ਕਰ ਸਕਦੇ।
ਹਰ ਅਨੇਕ ਅਨੇਕ ਅਨੰਤਾ
ਉਹ ਕਿਸੇ ਵੀ ਦੇਹਧਾਰੀ ਦੀ ਚਾਹੇ ਕਿੱਡੀ ਵੀ ਸ਼ਕਤੀ ਦਾ ਮਾਲਕ ਹੋਵੇ, ਪ੍ਰਚਾਰਿਆ ਹੋਇਆ, ਕਿੰਨੀ ਵੀ ਸੰਸਾਰੀ ਪਾਵਰ ਹੋਵੇ, ਉਹਦੇ ਕੋਈ ਸਿਫਤ ਨਹੀਂ ਕਰਦੇ ਕਦੇ ਵੀ। ਸਲਾਹਣ ਤੁਝੀ ਹਰ ਅਨਕ ਅਨੇਕ ਅਨੰਤਾ।
ਅਨੰਤ।
ਕਿੰਨੇ ਨੇ ਉਹ ਨਹੀਂ ਗਿਣ ਸਕਦੇ, ਅਨੰਤਾ ਅਨੰਤ ਨੇ ਇਹ ਕਰਮ ਕਰਨ ਵਾਲੇ ਵੀ ਇੱਕੋ ਆਦਮੀ ਨਹੀਂ, ਬਹੁਤ ਨੇ। ਹਰ ਅਨਕ ਅਨੇਕ ਅਨੰਤਾ,
ਤੇਰੀ ਅਨੇਕ ਤੇਰੀ ਅਨੇਕ ਕਰੈ ਹਰ ਪੂਜਾ ਜੀ। ਤਪ ਤਾਪੈ ਜਪੈ ਬੇਅੰਤਾ।
ਅਨੇਕ ਪ੍ਰਕਾਰ ਦੀ ਤੇਰੀ ਪੂਜਾ ਹੈ। ਪੂਜਾ ਅਨੇਕ ਪ੍ਰਕਾਰ ਦੀ ਕਰ ਰਹੇ ਨੇ ਲੋਕ,
ਤਪ ਤਾਪੈ ਜਪੈ ਬੇਅੰਤਾ।
ਤਪ ਵੀ ਤਾਪਦੇ ਨੇ ਅਨੇਕ ਪ੍ਰਕਾਰ ਦੇ, ਜਪਦੇ ਵੀ ਨੇ ਤੈਨੂੰ, ਤੇਰੇ ਜਾਪ ਵੀ ਕਰਦੇ ਨੇ। ਤਪ ਤਾਪੈ ਜਪੇ ਬੇਅੰਤ, ਬੇਅੰਤ ਨੇ ਲੋਕ ਇਹ ਵੀ।
ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸ਼ਾਸਤਰ ਜੀ।
ਅਨੇਕ ਅਨੇਕ ਐਸੇ ਵੀ ਲੋਕ ਨੇ ਤੇਰੇ, ਲੋਕ ਤਾਂ ਤੇਰਾ ਹੀ ਆ, ਸਿਮਰਤ ਸ਼ਾਸਤਰੇ ਪੜ੍ਹਦੇ ਨੇ ਉਹ, ਹਾਲੇ ਉਹਨਾਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਲੱਗਿਆ।
ਕਰ ਕਿਰਿਆ ਕਰ
ਅੰਦਰੋਂ ਬੇਈਮਾਨ ਨਹੀਂ ਹਨ, ਅੰਦਰੋਂ ਸ਼ੁੱਧ ਆਤਮਾ ਵਾਲੇ ਨੇ। ਜਦ ਪਤਾ ਲੱਗਦਾ ਉਹ ਚਾਹੁੰਦੇ ਨੇ ਸਾਨੂੰ ਪਤਾ ਲੱਗੇ ਕੁਛ, ਤੇ ਚਾਹੁੰਦੇ ਨੇ, ਉਲਝੇ ਹੋਏ ਨੇ, ਸਿਮਰਤ ਸ਼ਾਸਤਰਾਂ ਦੇ ਵਿੱਚ ਉਲਝਾਏ ਹੋਏ ਨੇ। Gurbani ਦੇ ਵਿੱਚ ਨਹੀਂ ਹੈ ਜੋ ਪਤਾ ਲੱਗ ਰਿਹਾ ਸਾਰੀ ਗੱਲ। ਸਿਮਰਤ ਸ਼ਾਸਤਰਾਂ ਚੋਂ ਕਿੱਥੇ ਪਤਾ ਲੱਗ ਜਾਣਾ? ਗ੍ਰੰਥਾਂ 'ਚ ਲਿਖਿਆ ਜੋ ਕੁਛ ਹੁੰਦਾ ਸਭ ਕੁ ਬੁੱਝਣ ਵਾਲਾ ਹੁੰਦਾ। Gurbani ਚੋਂ ਕਿੰਨੇ ਕੁ ਨੂੰ ਪਤਾ ਲੱਗਿਆ?
ਸਿਮਰ ਸ਼ਾਸਤਰਾਂ ਵਿੱਚ ਤਾਂ ਭਲਾ ਗੱਲੇ ਉਲਟਾਤੀ ਉਹਨਾਂ ਨੇ ਉੱਥੇ, ਜਾਣ ਬੁੱਝ ਗਏ ਅਰਥਾਂ ਦੇ ਅਰਥ ਕਰਤੇ। ਇੱਥੇ ਜੋ ਲਿਖਿਆ ਸਾਫ਼ ਲਿਖਿਆ, ਇੱਥੇ ਨਹੀਂ ਪਤਾ ਲੱਗ ਰਿਹਾ।
ਫਿਰ ਵੀ ਬੁੱਝਣ ਵਾਲੀ ਗੱਲ ਹੈ।
ਇਹ ਵੀ ਬੁੱਝਣ ਵਾਲੀ ਗੱਲ ਹੈ।
ਕਰ ਕਿਰਿਆ ਖਟ ਕਰਮ ਕਰੰਤਾ।
ਕਰ ਕਿਰਿਆ ਕਿਰਿਆ ਕਰਦੇ ਨੇ, ਖਟ ਕਰਮ ਛੇ ਕਰਮ ਕਰੀ ਜਾਂਦੇ ਨੇ,
ਸੇ ਭਗਤੋ ਸੇ ਭਗਤ ਭਲੇ ਜਨ Nanak ਜੀ, ਜੋ ਭਾਵੈ ਮੇਰੇ ਹਰ ਭਗਵੰਤਾ।
ਭਗਤੀ ਅਨੇਕ ਪ੍ਰਕਾਰ ਨਾਲ ਕਰ ਰਹੇ ਨੇ, ਪਰ ਭਲੇ ਕੌਣ ਨੇ? ਜਿਹੜੇ ਤੈਨੂੰ ਭਾਉਂਦੇ ਨੇ ਇਹ ਭਗਤੀ, ਤੂੰ ਕਹੇ ਵੀ ਹਾਂ ਭਗਤੀ ਠੀਕ ਹੋ, ਠੀਕ ਨੇ। ਜਿਹੜੇ ਜੋ ਤੈਂ ਪਾਸ ਨਹੀਂ ਕੀਤੇ ਉਹ ਵਿਚਾਰੇ ਰਾਹ 'ਚ ਨੇ। ਕਹਿੰਦੇ ਕੋਈ ਨਹੀਂ, ਹਾਲੇ ਇਹਨਾਂ ਦੀ ਬੁੱਧੀ ਇੰਨੀ ਕਿ ਹਾਲੇ ਕਰੀ ਜਾਣ ਦੋ, ਇਹ ਫੁੱਲ ਤੱਕ ਪਹੁੰਚ ਜਾਣਗੇ, ਫਲ ਫੇਰ ਆਊਗਾ। ਕਬੀਰ ਨੂੰ ਕਹਿੰਦਾ ਫਲ ਕਾਰਨ ਫੁੱਲ ਹੀ ਬਣ ਰਿਹਾ ਹੈ। ਫੁੱਲ ਤੱਕ ਪੌਦਾ ਪਹੁੰਚਣ ਵਾਸਤੇ ਭਗਤੀਆਂ ਹੋਰ ਨੇ, ਬੁੱਧੀ ਡਿਵੈਲਪ ਹੋ ਰਹੀ ਹੈ, ਉਨੀ ਕੁ ਬੁੱਧੀ ਵਾਲੇ ਹੀ ਨੇ। ਆ ਨਹੀਂ ਉਹਨਾਂ ਦੇ ਸਮਝ ਆ ਸਕਦੀ ਹੈ ਇਹ ਗੱਲ। ਇਹ ਪੜ੍ਹਾਈ ਬਹੁਤ ਹੀ ਬਰੀਕ ਹੈ, ਇਹ ਜ਼ਿਆਦਾ ਮਤਲਬ ਹੈ ਮਜ਼ਬੂਤ ਚਾਹੀਦਾ, ਮਨ ਵੀ ਮਜ਼ਬੂਤ ਚਾਹੀਦਾ, ਇਹਦੇ ਵਿੱਚ ਬੁੱਧ ਵੀ ਮਜ਼ਬੂਤ ਚਾਹੀਦੀ ਹੈ। ਉਹ ਇੰਨੇ ਕੁ ਜੋਗੇ ਹੀ ਨੇ ਹਾਲੇ। ਛੋਟੀ ਕਲਾਸ ਦੇ ਵਿੱਚ ਕਿਤਾਬਾਂ ਵੀ ਉਹੋ ਜਿਹੀਆਂ ਹੁੰਦੀਆਂ ਨੇ, ਉਹੀ ਗਿਆਨ ਹੁੰਦਾ ਉਹਨਾਂ ਕੇ ਬੋਝ ਚੱਕਣ, ਜਿਹਨਾਂ ਕੋ ਬੁੱਧੀ ਬੋਝ ਚੱਕਣ ਲਈ ਹੋਵੇ ਉਹਨਾਂ ਕੇ ਬੋਝ ਦੇਈਦਾ। ਆ ਰਹੇ ਨੇ ਉਹ ਪਾਈਪਲਾਈਨ ਦੇ ਵਿੱਚ ਨੇ ਜਾਂ ਨੇੜੇ ਆਉਣਗੇ ਉਹ ਇਹੀ ਆਖਰ ਇਸੇ ਨਾਲ ਖਹਿੜਾ ਛੁੱਟਣਾ, ਬਾਹਰ ਇਸੇ ਨਾਲ ਨਿਕਲਣਾ ਲੱਗੇ ਹੋਏ ਨੇ। ਕਬੀਰ ਵੀ ਪਹਿਲਾਂ ਦੇਖੋ, ਗੁਰੂ ਅਮਰਦਾਸ ਇਸੇ ਭਗਤੀ ਨਾਲ, ਪਹਿਲਾਂ ਪਿੱਛੇ ਹੋਰ ਭਗਤੀ ਨਾਲ, ਗੁਰੂ ਅੰਗਦ ਹੋਰ ਭਗਤੀ ਨਾਲ ਆਏ ਨੇ, ਸਾਰੇ ਭਗਤੇ ਹੋਰ ਭਗਤੀ ਨਾਲ ਆਏ ਨੇ। ਇੱਥੇ ਆ ਕੇ ਕਬੀਰ ਨੂੰ ਪਤਾ ਲੱਗਾ, ਕਬੀਰ ਤੇ ਸਾਰਿਆਂ ਨੂੰ ਪਤਾ ਲੱਗਿਆ। ਪਰ ਇੱਥੇ ਆ ਕੇ ਇੱਕੋ ਰਹਿ ਜਾਂਦੀ ਹੈ ਬਸ, ਜਿੱਤ ਦੁਆਰੇ ਉਭਰੇ ਤੇਤੇ ਲਈ, ਬਾਕੀ ਦੁਆਰੇ ਉਬਾਲਣੇ ਵਾਲੇ ਨੇ, ਉੱਪਰ ਲੈ ਆਉਂਦੇ ਨੇ ਮਾਇਆ ਤੋਂ, ਸੰਤੋਖੀ ਤਾਂ ਬਣਾ ਦਿੰਦੇ ਨੇ, ਪਰ ਉਹਨਾਂ ਦੇ ਵਿੱਚ ਆ ਗਿਆਨ ਨਹੀਂ।
ਵਾਹ
ਇੱਕ ਹੋਏ ਤਾਂ ਉਗਵੇ ਵਾਲਾ ਗਿਆਨ ਨਹੀਂ ਹੈ, ਡਾਇਰੈਕਟ ਨਿਰਾਕਾਰੀ ਗਿਆਨ ਨਹੀਂ ਹੈ, ਡਾਇਰੈਕਟ ਸਿੱਧਾ ਨਿਰਾਕਾਰੀ ਗਿਆਨ। ਇੱਥੇ ਕੇਵਲ ਨਿਰਾਕਾਰੀ ਗਿਆਨ ਹੈ, ਉੱਥੇ ਹੋਰ ਗਿਆਨ ਨੇ, ਜਪ ਤਪ ਕਰਨੇ, ਦਾਨ ਪੁੰਨ ਕਰਨੇ, ਹੋਰ ਬਹੁਤ ਕੁਛ ਹੈ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵੜੇ ਅਵਰ ਨਾ ਕੋਈ।
ਤੂੰ ਆਦਿ ਪੁਰਖ ਹੈ, ਇੱਕ ਹੀ ਨੂੰ ਕਹਿ ਰਹੇ ਸੰਬੋਧਨ, ਹੁਕਮ ਨੂੰ ਸੰਬੋਧਨ। ਉਹ ਹਾਕਮ ਨੂੰ ਔਰ ਹੁਕਮ ਦੋਹਾਂ ਨੂੰ ਇੱਕੋ ਹੀ ਗੱਲ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ।
ਆਦਿ ਪੁਰਖ ਤੂੰ ਤੂੰ ਪਹਿਲਾਂ ਸੀਗਾ, ਸੰਸਾਰ ਬਾਅਦ ਚ ਪੈਦਾ ਹੋਇਆ।
ਤੁਧ ਜੇ
ਅਪਰੰਪਰ ਅਪਰੰਪਰ ਕਰਤਾ ਜੀ, ਕਿਉਂਕਿ ਕਿੱਥੋਂ ਤੱਕ ਤਾਂ ਸੰਸਾਰ ਰਚਿਆ ਹੋਇਆ ਕੋਈ ਪਤਾ ਨਹੀਂ।
ਤੁਧ ਜੇਵਡ ਅਵਰ ਨਾ ਕੋਈ,
ਅਪਰੰਪਰ ਕਰਤਾ ਹੈ ਤੂੰ ਜੇ ਬੜਾ ਵਰਨਾ ਕੋਈ, ਐਡਾ ਵੱਡਾ ਹੋਰ ਕੋਈ ਕਰਤਾ ਨਹੀਂ ਹੈ, ਐਡਾ ਬੜਾ ਕਿਸੇ ਦਾ ਖਲਾਰਾ ਨਹੀਂ ਪਾਇਆ ਹੋਇਆ।
ਤੁਧ ਜੇਵਡ ਅਵਰ ਨਾ ਕੋਈ।
ਤੋ ਜੇ ਬੜਾ ਵਰਨਾ ਕੋਈ,
ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ।
ਹਾਂ ਸਾਰੇ ਯੁੱਗਾਂ ਦੇ ਵਿੱਚ ਹਮੇਸ਼ਾ ਇੱਕੋ ਰਹਿਣਾ, ਉਹ ਨਹੀਂ ਬਦਲਦੀ ਨਹੀਂ ਹੈਗੀ।
ਤੂੰ
ਜਿਵੇਂ ਰੌਲ ਬਦਲ ਜਾਂਦੀ ਹੈ ਨਾ, ਦੂਜਾ ਪਾਠੀ ਆ ਜਾਂਦਾ, ਜਾਂ ਰਾਜਾ ਬਦਲ ਜਾਂਦਾ, ਦੂਜਾ ਰਾਜਾ ਆ ਜਾਂਦਾ, ਹਮੇਸ਼ਾ ਤੂੰ ਇੱਕੋ ਹੀ ਰਹਿਣਾ।
ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ।
ਇਹ ਪਾਰਲੀਮੈਂਟ ਇੱਕੋ ਹੀ ਰਹਿੰਦੀ ਹੈ, ਸਦਾ ਸਦਾ ਇੱਕੋ ਹੀ ਰਹਿੰਦੀ।
ਤੂੰ ਨਿਹਚਲ ਕਰਤਾ ਸੋਈ,
ਤੂੰ ਨਹੀਂ ਚੱਲ ਨਹੀਂ ਚੱਲਣਾ, ਮਨ ਤੇਰਾ ਡੋਲਦਾ ਨਹੀਂ, ਅਡੋਲ ਅਡੋਲ ਹੈ।
ਤੁਧ ਆਪੇ ਭਾਵੈ ਸੋਈ ਵਰਤੈ ਜੀ।
ਨਹੀਂ ਚੱਲ ਕਰੇ ਸੋ ਹੋਈ, ਜੋ ਤੂੰ ਕਰਦਾ ਹੁੰਦਾ ਉਹੀ ਹੈ।
ਨਿਹਚਲ ਕਰਤਾ ਸੋਈ, ਜੋ ਤੁਧ ਭਾਵੈ,
ਹਾਂ ਸੋਈ ਵਰਤੇ ਜੀ,
ਤੁਧ ਆਪੇ ਭਾਵੈ ਸੋਈ ਵਰਤੈ ਜੀ।
ਤੂੰ ਤਾਂ ਆਪੇ ਬਾਬਾ ਜਿਹੜੀ ਤੈਨੂੰ ਭਾਉਂਦੀ ਉਹੀ ਵਰਤਦੀ ਹੈ, ਜੋ ਤੂੰ ਕਰਦਾ ਉਹੀ ਹੁੰਦਾ ਹੈ।
ਤੂੰ ਆਪੇ ਕਰੈ ਸੋ ਹੋਈ,
ਇਹਦਾ ਮਤਲਬ ਫਿਰ ਸਾਡੇ ਹੱਥ 'ਚ ਕੀ ਹੋਇਆ? ਪਰ ਪੁੰਨ ਪਾਪ ਨੂੰ ਫਿਰ ਸਿੱਖ ਮੰਨਦੇ ਨੇ ਸਾਰੇ, ਠੀਕ ਹੈ, ਪੁੰਨ ਪਾਪ ਨੂੰ ਮੰਨਦੇ ਨੇ। ਬਾਣੀ ਕਿਤੇ ਨਹੀਂ ਪੁੰਨ ਪਾਪ ਨੂੰ ਮੰਨਦੀ। ਆਹ ਦੇਖ ਲਓ ਕੀ ਲਿਖਿਆ ਹੈ, ਪੁੰਨ ਪਾਪ ਨੂੰ ਫੇਰ ਮੰਨੀ ਜਾਂਦੇ ਨੇ ਸਾਰੇ,
ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰੈ ਸੋ ਹੋਈ।
ਆਪੇ ਕਰੇ ਸੋਈ। ਉਹ ਪੁੰਨ ਪਾਪ ਹੈ ਜਿਹੜੇ ਬੱਕਰੇ ਵੱਢਣ ਦੀਆਂ ਗੱਲਾਂ ਕਰਦੇ ਨੇ, ਪੁੰਨ ਪਾਪ ਦੇ ਰਸੇ ਹੋਏ ਨੇ। ਹਾਲਾਂਕਿ ਬਲੀਆਂ ਦਾ ਗੱਲ ਸਾਰੇ ਧਰਮਾਂ ਦੇ ਵਿੱਚ ਹੀ ਹੈ। ਪੁੰਨ ਪਾਪ ਤੋਂ ਉੱਪਰ ਉੱਠਣਾ, ਭੈ ਤੋਂ ਉੱਪਰ ਉੱਠਣਾ। ਇਹ ਵਿਚਾਰੇ ਕੀ ਜਾਣਦੇ ਲੋਕ ਧਰਮ ਕੀ ਹੁੰਦਾ? ਧਰਮ ਇਹਨਾਂ ਦਾ ਵਿਸ਼ਾ ਹੀ ਨਹੀਂ ਅਸਲ 'ਚ। ਧਰਮ ਨੂੰ ਇਹ ਕਹਿੰਦੇ ਨੇ ਵੀ ਹਰੇਕ ਆਦਮੀ ਦਾ ਵਿਸ਼ਾ।